ਸਾਲ ਹੋ ਗਏ ਨੇ ਅੱਜ ਬਾਈ ਨੂੰ ਗਏ ਨੂੰ, ਦੀਪ ਨੂੰ ਗਏ ਨੂੰ। ਤਿੰਨਾਂ ਸਾਲਾਂ ਦੇ ਵਿੱਚ ਬਹੁਤ ਕੁਝ ਵੇਖਿਆ ਮੈਂ, ਕਿਉਂਕਿ ਹਰ ਇੱਕ ਮਨੁੱਖ ਦਾ, ਜਿਹੜੇ ਜਿਹੜੇ ਦੀਪ ਨਾਲ ਜੁੜੇ ਸੀ, ਹਰ ਇੱਕ ਦਾ ਇੱਕ ਇੱਕ ਰਿਸ਼ਤਾ ਸੀਗਾ ਦੀਪ ਨਾਲ, ਹਰ ਇੱਕ ਦਾ ਹੀ। ਤੇ ਜਿਨ੍ਹਾਂ ਦਾ ਦੀਪ ਨਾਲ ਰਿਸ਼ਤਾ ਸੀ, ਇਹ ਚੀਜ਼ ਮੈਂ ਬਹੁਤ ਨੋਟ ਕੀਤਾ ਕਰਦਾ ਸੀਗਾ ਤੇ ਕੀਤੀ ਵੀ ਹੈ ਵੀ ਦੀਪ ਜਿਹਦੇ ਨਾਲ ਰਿਸ਼ਤਾ ਰੱਖਦਾ ਸੀ ਨਾ, ਬੜੇ ਸੈਂਸਿਟਿਵ ਜਿਹੇ ਤਰੀਕੇ ਨਾਲ ਰੱਖਦਾ ਸੀਗਾ। ਤੇ ਜਿਹਦੇ ਨਾਲ ਰਿਸ਼ਤਾ ਰੱਖਦਾ ਸੀ, ਜਿਹੜਾ ਉਹਦਾ ਅਹੁਦਾ ਹੁੰਦਾ ਸੀ, ਉਹਨੂੰ ਉਸ ਅਹੁਦੇ ਮੁਤਾਬਕ ਰੱਖਦਾ ਸੀ। ਜਿਵੇਂ ਦਾ ਬੰਦਾ ਹੁੰਦਾ ਸੀ ਅਗਲੇ ਬੰਨੇ, ਦੀਪ ਉਹਦੇ ਨਾਲ ਰਿਸ਼ਤਾ ਵੀ ਉਦਾਂ ਦਾ ਰੱਖਦਾ ਸੀਗਾ। ਇਹ ਉਹਦੀ ਕੁਆਲਿਟੀ ਸੀ ਇੱਕ ਬਹੁਤ ਵਧੀਆ। ਹੁਣ ਜਿਵੇਂ ਐਗਜ਼ਾਮਪਲ ਮੈਂ ਮੰਨ ਲਓ ਬਾਣਾ ਪਾਇਆ ਸੀ, ਮੈਨੂੰ ਮਿਲਾਇਆ ਕਿਸੇ ਭੈਣ ਭਰਾ ਨੇ ਉਹਦੇ ਨਾਲ, ਜਦੋਂ ਦੀਪ ਨੇ ਮੈਨੂੰ ਮਿਲਾਇਆ, ਦੀਪ ਨਾਲ ਇੱਕ ਅਟੈਚਮੈਂਟ ਜਿਹੜੀ ਸੀ ਉਹ ਹੋਈ। ਹੁਣ ਉਹਨੂੰ ਆਪਾਂ ਕਿਹੜਾ ਜਾਣਦੇ ਸੀਗੇ ਪਹਿਲਾਂ ਕਦੇ ਆਪਾਂ, ਜਾਂ ਮੈਂ ਸੱਚ ਦੱਸਾਂ ਤੇ ਫਿਲਮਾਂ ਨਹੀਂ ਸੀ ਦੇਖਦੇ, ਕੋਈ ਬਾਹਲਾ ਜਿੰਨਾ ਜ਼ਿਆਦਾ ਕਰੇਜ਼ ਨਹੀਂ ਸੀ ਹੈਗਾ ਇਹਨਾਂ ਚੀਜ਼ਾਂ ਦਾ, ਤੇ ਪਤਾ ਨਹੀਂ ਸੀ ਦੀਪ ਦੇ ਬਾਰੇ ਇੰਨਾ। ਇੱਕ ਉਹਦੀ ਫਿਲਮ ਜਿਹੜੀ ਆਈ ਸੀਗੀ ਉਹਦੇ ਪੰਥ ਨਾਲ ਜੁੜਨ ਤੋਂ ਪਹਿਲਾਂ, ਉਹ ਫਿਲਮ ਮੈਂ ਮ- ਕਦੇ ਮੈਂ ਨੈਟ ਦੇ ਉੱਤੇ ਜਿਵੇਂ ਆਪਾਂ ਸਕਰੋਲ ਕਰਦੇ ਹਾਂ ਕਿਤੇ, ਉਹਦੇ ਦੇਖੀ ਸੀ, ਉੱਥੇ ਸੀ ਪਤਾ ਵੀ ਇਹ ਨੌਜਵਾਨ ਇੱਕ ਹੈਗਾ। ਹੁਣ ਮੈਂ ਗੱਲ ਜਿਹੜੀ ਅੱਜ ਕਰਨੀ ਹੈ, ਉਹ ਇਹ ਕਰਨੀ ਹੈ ਕਿ ਮੈਂ ਇਹ ਦੇਖਿਆ ਵੀ ਦੀਪ ਦੀ ਜਿਹੜੀ ਪਰਸਨੈਲਿਟੀ ਸੀ ਨਾ, ਜਿਹੜੀ ਦੀਪ ਦੀ ਸੋਚ ਸੀ, ਉਹ ਬੜੀ ਚੜ੍ਹਦੀ ਕਲਾ ਵਾਲੀ ਸੀਗੀ। ਉਹ ਢਹਿੰਦੀ ਕਲਾ ਦੀ ਗੱਲ ਨਹੀਂ ਸੀ ਕਰਦਾ ਹੁੰਦਾ ਕਦੇ ਵੀ। ਜਿਉਂ-ਜਿਉਂ ਦੀਪ ਦੀ ਇਨਵੋਲਵਮੈਂਟ ਪੰਥ 'ਚ ਹੋਣ ਲੱਗੀ ਨਾ, ਤਿਉਂ-ਤਿਉਂ ਉਹਦਾ ਜਿਹੜਾ ਔਰਾ ਸੀ ਉਹ ਚੇਂਜ ਹੁੰਦਾ ਗਿਆ। ਤਿਉਂ-ਤਿਉਂ ਦੀਪ ਦੇ ਉੱਤੇ ਸ਼ਹੀਦਾਂ ਸਿੰਘਾਂ ਦਾ ਹੱਥ ਆਉਂਦਾ ਗਿਆ। ਇਹ ਦੇਖਿਆ ਸੀ। ਹੁਣ ਇੱਥੇ ਇੱਕ ਚੀਜ਼ ਮੈਂ ਕਰਨੀ ਆ, ਹਾਸੇ ਵਾਲੀ ਗੱਲ ਇਹ ਆਉਂਦੀ ਆ, ਮੈਨੂੰ ਹਾਸਾ ਆਉਂਦਾ, ਹਾਸਾ ਆਉਂਦਾ ਉਹਨਾਂ ਬੰਦਿਆਂ ਦੇ ਉੱਤੇ ਵੀ ਜਿਹੜੇ ਬੰਦੇ ਦੀਪ ਦੇ ਜਿਉਂਦੇ ਆ, ਜਦੋਂ ਦੀਪ ਵਿਚਰਦਾ ਸੀ, ਜਦੋਂ ਦੀਪ ਪੰਥ ਦੀ ਗੱਲ ਕਰਦਾ ਸੀ, ਜਦੋਂ ਦੀਪ ਰਾਜ ਦੀ ਗੱਲ ਕਰਦਾ ਸੀ, ਆਪਣੇ ਘਰ ਦੀ ਗੱਲ ਕਰਦਾ ਸੀ, ਸਟੇਟ ਦੀ ਗੱਲ ਕਰਦਾ ਸੀ, ਉਦੋਂ ਬ- ਬੰਦੇ ਕਹਿੰਦੇ ਹੁੰਦੇ ਸੀ ਉਹ ਮੋਨਾ ਘੋਨਾ ਫਿਲਮਾਂ ਬਣਾਉਂਦਾ ਹੀਰੋ ਆ, ਇਹ ਆਪਣੀਆਂ ਫਿਲਮਾਂ ਦੀਆਂ ਪਬਲਿਸਿਟੀਆਂ ਵਾਸਤੇ ਕਰਦਾ ਫਿਰਦਾ, ਇਹਦੀਆਂ ਫਿਲਮਾਂ ਨਹੀਂ ਚੱਲਦੀਆਂ, ਇਸ ਕਰਕੇ ਇਹ ਇੱਧਰਲੇ ਬੰਨੇ ਆ ਕੇ ਤੇ ਇਹੋ ਜਿਹੀਆਂ ਗੱਲਾਂ ਕਰਦਾ ਤਾਂ ਕਿ ਲੋਕ ਇਹਦੀਆਂ ਫਿਲਮਾਂ ਵੇਖਣ। ਇਹ ਗੱਲਾਂ ਲੋਕਾਂ ਨੇ ਕੀਤੀਆਂ ਨੇ ਤੇ ਮੇਰੇ ਨਾਲ ਹੋਈਆਂ ਨੇ ਉਹਨਾਂ ਲੋਕਾਂ ਦੀਆਂ ਗੱਲਾਂ। ਉਹ ਲੋਕ ਇੱਦਾਂ ਵੀ ਕਹਿੰਦੇ ਸੀ ਵੀ ਇਹ ਕਿਹੜੇ ਮੋਨੇ ਘੋਨਾ ਤੁਰੇ ਫਿਰਦੇ ਹੋ ਤੁਸੀਂ ਅਕਾਲੀ ਜੀ, ਇਹਨੇ ਪੰਥ ਨੂੰ ਕੀ ਦੇਣਾ। ਮਤਲਬ ਮੋਨਾ ਘੋਨਾ ਲਫ਼ਜ਼ ਜਿਹੜਾ ਸੀ ਵਾਰ-ਵਾਰ ਯੂਜ਼ ਕੀਤਾ ਜਾਂਦਾ ਸੀਗਾ। ਤੇ ਐਦਾਂ ਗੱਲ ਕੀਤੀ ਜਾਂਦੀ ਸੀ ਕਿ ਜਿੱਦਾਂ ਮਤਲਬ ਨਫ਼ਰਤ ਸੀ। ਮੈਂ ਮੈਂ ਮੈਨੂੰ ਇਹ ਲੱਗਦਾ ਵੀ ਨਫ਼ਰਤ ਸੀ ਉਹਨਾਂ ਲੋਕਾਂ ਦੇ ਮਨਾਂ ਦੇ ਵਿੱਚ। ਨਫ਼ਰਤ ਇਸ ਕਰਕੇ ਸੀ ਵੀ ਦੀਪ ਜਿਹੜੀਆਂ ਗੱਲਾਂ ਕਰਦਾ ਸੀ ਨਾ, ਉਹ ਗੱਲਾਂ ਨਹੀਂ ਸੀ ਕੀਤੀਆਂ ਤਾਂ ਕਿਸੇ ਨੇ, ਜੇ ਸੱਚ ਹੈ। ਜਿਨ੍ਹਾਂ ਜਿਨ੍ਹਾਂ ਨੇ ਪਹਿਲਾਂ ਰੋਲ ਨਿਭਾਇਆ ਨਾ ਪੰਥ ਦੇ ਵਿੱਚ, ਉਹ ਉਹਨਾਂ ਦਾ ਰੋਲ ਬਾ ਕਮਾਲ ਸੀ। ਭਾਵੇਂ ਉਹ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੀਗੇ ਜਾਂ ਉਸ ਤੋਂ ਬਾਅਦ ਵਿਚਰਨ ਵਾਲੇ ਜਿੰਨੇ ਵੀ ਸਿੰਘ ਸ਼ਹੀਦ ਹੋਏ ਜਾਂ ਜਿਉਂਦੇ ਨੇ, ਹਰ ਇੱਕ ਦਾ ਆਪੋ ਆਪਣਾ ਰੋਲ ਬਾ ਕਮਾਲ ਸੀ। ਬਾ ਕਮਾਲ ਰੋਲ ਨਿਭਾਇਆ ਸਾਰਿਆਂ ਨੇ, ਆਪੋ ਆਪਣਾ ਫਰਜ਼ ਪੂਰਾ ਕੀਤਾ। ਪਰ ਜਦੋਂ ਦੀਪ ਆਇਆ, ਦੀਪ ਉਸ ਸਮੇਂ ਦੇ ਉੱਤੇ ਆਇਆ ਜਦੋਂ ਨੌਜਵਾਨੀ ਦੀ ਚੇਤਨਾ ਸੁੱਤੀ ਪਈ ਸੀ ਬਹੁਤ ਵੱਡੇ ਪੱਧਰ ਤੇ। ਜਿਹੜੇ ਤਾਂ ਜਾਗਰੂਕ ਸਨ, ਉਹ ਤਾਂ ਸਨ ਜਾਗਰੂਕ, ਜਿਨ੍ਹਾਂ ਨੂੰ ਪਤਾ ਸੀ ਉਹਨਾਂ ਨੂੰ ਪਤਾ ਸੀ, ਜਿਹੜੇ ਲੜ ਰਹੇ ਸੀ ਉਹ ਲੜ ਰਹੇ ਸੀ। ਪਰ ਇੱਕ ਵੱਡਾ ਵਰਗ ਜਿਹੜਾ ਨੌਜਵਾਨੀ ਦਾ ਸੀ ਨਾ, ਉਹ ਸੁੱਤਾ ਸੀਗਾ, ਚੇਤਨਾ ਮਰੀ ਹੋਈ ਸੀ ਉਹਨਾਂ ਦੀ। ਉਹਨਾਂ ਨੂੰ ਨਾ ਗੁਰੂ ਗ੍ਰੰਥ ਨਾਲ ਮਤਲਬ ਸੀ, ਨਾ ਪੰਥ ਨਾਲ ਮਤਲਬ ਸੀ, ਨਾ ਪੰਜਾਬ ਨਾਲ ਮਤਲਬ ਸੀ, ਨਾ ਆਪਣੀ ਕਿਸਾਨੀ ਨਾਲ ਮਤਲਬ ਸੀ। ਉਹਨਾਂ ਨੂੰ ਮਤਲਬ ਸੀ ਸਿਰਫ ਆਪਣਾ ਆਪ ਵੱਡਾ ਕਰਨ 'ਚ, ਕਾਰੋਬਾਰਾਂ ਤੱਕ ਸੀਮਤ ਸੀਗੇ, ਆਪੋ ਆਪ ਬਾਹਰ ਦੀ ਦੌੜ ਸੀਗੀ, ਪੈਸਾ ਕਮਾਉਣ ਦੀ ਦੌੜ ਸੀ। ਜਿਹੜੇ ਨਸ਼ੇ ਵਾਲੇ ਸੀਗੇ ਉਹਨਾਂ ਨੂੰ ਨਸ਼ੇ ਦੀ ਦੌੜ ਸੀਗੀ। ਇਹ ਇੱਕ ਇਦਾਂ ਦਾ ਪਹਿਰਾ ਅਸੀਂ ਵੇਖਿਆ ਆਪਣੀ ਅੱਖੀਂ ਦੀਪ ਤੱਕ। ਅੰਮ੍ਰਿਤ ਦੀ ਗੱਲ ਤਾਂ ਬਾਅਦ 'ਚ ਕਰਦੇ, ਮੈਂ ਅੰਮ੍ਰਿਤਪਾਲ ਦਾ ਕੀ ਰੋਲ ਨਿਭਿਆ ਜਾਂ ਕੀ ਨਿਭਾਇਆ ਜਾਂ ਕੀ ਨਿਭਾ ਰਿਹਾ, ਵਿਸ਼ਾ ਵੱਖਰਾ, ਉਹ ਤੇ ਬਾਅਦ 'ਚ ਗੱਲ ਕਰਾਂਗੇ ਕਿਸੇ ਦਿਨ ਆਪਾਂ। ਅੱਜ ਮੈਂ ਦੀਪ ਦੀ ਗੱਲ ਤਾਂ ਕਰਨ ਲੱਗਾ ਕਿ ਮੈਂ ਬਹੁਤ ਨੇੜਿਓਂ ਵੇਖਿਆ ਦੀਪ ਨੂੰ। ਮੇਰਾ ਕੋਈ ਨਾ ਐਡਾ ਵੱਡਾ ਰਿਸ਼ਤਾ ਨਹੀਂ ਸੀ ਦੀਪ ਨਾਲ, ਜਿਵੇਂ ਮੈਂ ਐਵੇਂ ਝੂਠ ਮਾਰੀ ਜਾਵਾਂ ਵੀ ਨਹੀਂ ਜੀ ਦੀਪ ਮੇਰੇ ਨਾਲ ਘੰਟਿਆਂ ਬੱਧੀ ਗੱਲਾਂ ਕਰਦਾ ਸੀ ਜਾਂ ਦੀਪ ਮੈਨੂੰ ਪੁੱਛਦਾ ਸੀ ਕੁਛ, ਨਹੀਂ, ਇੱਦਾਂ ਦਾ ਕੁਝ ਨਹੀਂ ਸੀ। ਜਦੋਂ ਦੀਪ ਮਿਲਦਾ ਸੀ, ਦੀਪ ਨਾਲ ਵਿਚਾਰ ਹੁੰਦੀ ਸੀ, ਖਾਸ ਕਰਕੇ ਜਿਹੜੀ ਮੇਰੀ ਉਹਨਾਂ ਦੀਪ ਨਾਲ ਲੰਮੀ ਵਿਚਾਰ ਹੋਈ, ਉਹ ਜਦੋਂ ਐਨ ਆਈ ਏ ਦੀ ਸਾਡੀ ਜਾਂਚ ਹੋਈ, ਸਾਨੂੰ ਬੁਲਾਇਆ ਐਨ ਆਈ ਏ ਨੇ ਦਿੱਲੀ, ਉਹਦੇ ਵਿੱਚ ਕਾਫੀ ਸੱਜਣਾਂ ਦੇ ਨਾਂ ਸੀਗੇ, ਦੀਪ ਦਾ ਵੀ ਨਾਂ ਸੀਗਾ। ਤੇ ਦੀਪ ਤੋਂ ਪਹਿਲਾਂ ਮੈਂ ਐਨ ਆਈ ਏ ਤੇ ਜਾ ਕੇ ਆਇਆ ਸੀ। ਮੈਂ ਚਲੋ ਉਸ ਤੋਂ ਪਹਿਲਾਂ ਵੀ ਐਨ ਆਈ ਏ ਦੀਆਂ ਇਨਕੁਆਇਰੀਆਂ ਚੱਲੀਆਂ ਨੇ, ਪਰ ਉਹ ਕਿਸਾਨੀ ਮੋਰਚੇ ਦਾ ਰੌਲਾ ਜ਼ਿਆਦਾ ਪੈ ਗਿਆ ਤੇ ਮੁੱਦਾ ਜ਼ਿਆਦਾ ਇੱਕ ਬਣ ਗਿਆ ਵੀ ਜਿਹੜੇ ਕਿਸਾਨੀ ਮੋਰਚੇ ਨੂੰ ਸਪੋਰਟ ਕਰ ਰਹੇ ਨੇ, ਜਿਹੜੇ ਜਿਹੜੇ ਕਿਸਾਨੀ ਮੋਰਚੇ ਦਾ ਹਿੱਸਾ ਨੇ, ਉਹਨਾਂ ਨੂੰ ਐਨ ਆਈ ਏ ਤੰਗ ਪਰੇਸ਼ਾਨ ਕਰ ਰਹੀ ਹੈ ਜਾਂ ਇੱਦਾਂ ਕਰਕੇ ਖਬਰਾਂ ਬਣਦੀਆਂ ਸੀ। ਚਲੋ ਰਹੋ ਵਿਚਾਰ, ਉਹਨਾਂ ਦੀ ਡਿਊਟੀ ਉਹਨਾਂ ਨੇ ਆਪਣੀ ਕਰਨੀ ਆ, ਉਹਦਾ ਕੋਈ ਫਰਕ ਨਹੀਂ ਪੈਂਦਾ। ਚਲੋ ਮੈਂ ਜਾ ਕੇ ਆਇਆ ਸੀ, ਮੈਂ ਜਾ ਕੇ ਆਇਆ ਸੀ ਤੇ ਮੈਂ ਰਾਤ ਦੀਪ ਨਾਲ ਬੈਠਾ ਸੀ ਤੇ ਦੀਪ ਨਾਲ ਜਦੋਂ ਦੀਪ ਨੇ ਪੁੱਛਿਆ ਕਿ ਬਾਈ ਜੀ, ਹਰ ਇੱਕ ਨੂੰ ਉਹ ਬਾਈ ਜੀ, ਭਾਈ ਸਾਹਿਬ, ਬਾਬਾ ਜੀ, ਇੱਦਾਂ ਦਾ ਲਫ਼ਜ਼ ਯੂਜ਼ ਕਰਦਾ ਹੁੰਦਾ ਸੀ। ਮੈਂ ਦੱਸਿਆ ਵੀ ਹਰ ਇੱਕ ਬੰਦੇ ਨੂੰ ਜਿਸ ਤਰ੍ਹਾਂ ਦਾ ਅਗਲੇ ਬੰਨੇ ਬੰਦਾ ਹੁੰਦਾ ਸੀ ਨਾ, ਉਹ ਉੱਦਾਂ ਦਾ ਹੋ ਜਾਂਦਾ ਸੀਗਾ। ਜੇ ਅਗਲੇ ਬੰਨੇ ਕੋਈ ਬੰਦਾ ਹਾਸੇ ਮਜ਼ਾਕ ਵਾਲਾ ਸੀ, ਉਹ ਹਾਸੇ ਮਜ਼ਾਕ ਵਾਲਾ ਹੋ ਜਾਂਦਾ ਸੀ। ਜੇ ਕੋਈ ਸੈਂਸਟਿਵ ਸੀ, ਸੈਂਸਟਿਵ, ਧਾਰਮਿਕ ਸੀ, ਧਾਰਮਿਕ ਸੀ। ਜੇ ਗੁੰਡਾ ਬਦਮਾਸ਼ ਸੀ ਤੇ ਗੁੰਡਾ ਸੀ ਉਹ। ਉਹ ਇੱਦਾਂ ਦਾ ਬੰਦਾ ਸੀਗਾ। ਹਰ ਇੱਕ ਰੋਲ ਉਹਦੀ ਜ਼ਿੰਦਗੀ ਦੇ ਵਿੱਚ ਜਿਹੜਾ ਸੀ ਉਹ ਨਿਭਾ ਲੈਂਦਾ ਸੀ ਆਪਣਾ ਉਹ, ਤੇ ਬੜੇ ਸੁਚੱਜੇ ਢੰਗ ਨਾਲ ਨਿਭਾਉਂਦਾ ਸੀ। ਇਹ ਨਹੀਂ ਸੀ ਵੀ ਕੋਈ ਵਿਖਾਵਾ ਕਰਦਾ ਸੀਗਾ ਜਾਂ ਉਹ ਅੰਦਰੋਂ ਹੋਰ ਸੀ ਤੇ ਬਾਹਰੋਂ ਹੋਰ ਸੀ, ਨਹੀਂ, ਜੋ ਉਹ ਅੰਦਰੋਂ ਹੁੰਦਾ ਸੀ ਉਹੀ ਬਾਹਰੋਂ ਹੁੰਦਾ ਸੀਗਾ। ਹੁਣ ਉਹ ਹੋਇਆ, ਸਾਡੀ ਲੰਮੀ ਵਿਚਾਰ ਹੋਈ ਇਹਦੇ ਬਾਰੇ, ਕਾਫੀ ਗੱਲਾਂ ਹੋਈਆਂ, ਜੋ ਜਿਹੜੀਆਂ ਗੱਲਾਂ ਸਾਡੇ ਦੋਵਾਂ 'ਚ ਹੋਈਆਂ। ਹੋਰ ਵੀ ਸੱਜਣ ਉੱਥੇ ਮੌਜੂਦ ਸੀਗੇ, ਗੱਡੀ ਵਿੱਚ ਬੈਠਾ ਸੀਗਾ, ਬਾਅਦ 'ਚ ਅਸੀਂ ਇੱਕ ਤੰਬੂ 'ਚ ਬਹਿ ਗਏ। ਉਦੋਂ ਕੁਝ ਗੱਲਾਂ ਇਦਾਂ ਦੀਆਂ ਦੀਪ ਨਾਲ ਮੈਂ ਕੀਤੀਆਂ ਕਿ ਮੈਨੂੰ ਉਹ ਗੱਲਾਂ ਚੁੱਭਦੀਆਂ ਸੀ ਵੀ ਦੀਪ ਯਾਰ, ਤੂੰ ਜਦੋਂ ਦਾ ਆਇਆ, ਸਾਡੇ ਬਹੁਤ ਇਦਾਂ ਦੇ ਬੰਦੇ ਨੇ ਜਿਨ੍ਹਾਂ ਦੇ ਮਨਾਂ ਦੇ ਵਿੱਚ ਤੇਰੇ ਪ੍ਰਤੀ ਬੜਾ ਜ਼ਹਿਰ ਹੈ, ਪਤਾ ਨਹੀਂ ਕਿਉਂ ਉਹ ਤੇਰੇ ਵੱਧਦੇ ਹੋਏ ਕੱਦ ਨੂੰ ਦੇਖ ਨਹੀਂ ਪਾ ਰਹੇ, ਜਰ ਨਹੀਂ ਪਾ ਰਹੇ। ਉਹਨਾਂ ਦਾ ਆਪਣਾ ਇੱਕ ਰੋਲ ਹੈ ਜ਼ਿੰਦਗੀ ਦਾ, ਉਹ ਨਿਭਾ ਰਹੇ ਨੇ ਪੰਥ ਦੇ ਵਿੱਚ ਜਾਂ ਪੰਜਾਬ ਦੇ ਪ੍ਰਤੀ ਨਿਭਾ ਰਹੇ ਨੇ, ਭਾਵੇਂ ਕਿਸਾਨੀ ਮੋਰਚੇ ਨਿਭਾ ਰਹੇ ਨੇ। ਕਾਮਰੇਡ ਲਾੜੇ ਦੀ ਗੱਲ ਕਰੀਏ, ਉਹ ਤਾਂ ਪਤਾ ਹੀ ਸੀਗਾ। ਜੇ ਆਪਾਂ ਕਾਮਰੇਡ ਲਾਣੇ ਦੀ ਗੱਲ ਕਰੀਏ, ਉਹ ਤਾਂ ਪਤਾ ਹੀ ਸੀ ਵਿਰੋਧ ਕਰਦਾ। ਬੰਦ ਹੋ ਗਿਆ?
ਨਹੀਂ ਨਹੀਂ, ਆ ਨਾ ਦਲੇਰ ਸਿੰਘ ਫੋਨ ਕਰੀ ਜਾਂਦੇ ਬਾਰ ਬਾਰ।
ਕੱਟ ਦੋ ਫੋਨ ਦਾ ਕੋਈ ਗੱਲ ਨਹੀਂ। ਚੱਲ ਗਿਆ।
ਹਾਂ, ਚੱਲ ਯਾਰ।
ਹਾਂਜੀ, ਹੁਣ ਉਹ ਜਿਹੜਾ ਸੀ ਕਹਿੰਦਾ ਵੀ ਮਤਲਬ ਅਹ, ਉਹ ਨਫ਼ਰਤ ਸੀ ਲੋਕਾਂ 'ਚ, ਮੈਂ ਉਹਦੇ ਪ੍ਰਤੀ ਗੱਲ, ਦੀਪ ਦਾ ਜਵਾਬ ਬੜਾ ਸੋਹਣਾ ਸੀਗਾ। ਇਹ ਇਹ ਚੀਜ਼ ਮੈਨੂੰ ਵੀ ਮੈਨੂੰ ਕਿਸੇ ਮੇਰੇ ਉਸਤਾਦ ਨੇ ਸਿਖਾਈ ਸੀਗੀ। ਦੀਪ ਕਹਿੰਦਾ ਸੀ, ਮੇਰਾ ਮਕਸਦ ਜਿਹੜਾ ਨਾ, ਮੈਨੂੰ ਉਹਦੇ ਨਾਲ ਮਤਲਬ ਆ, ਮੈਨੂੰ ਕੌਣ ਕੀ ਕਹਿੰਦਾ ਮੈਨੂੰ ਉਹਦਾ ਮਤਲਬ ਕੋਈ ਨਹੀਂ। ਕਹਿੰਦਾ ਮੈਂ ਜਵਾਬਦੇਹ ਗੁਰੂ ਨੂੰ ਆ, ਮੈਂ ਜਵਾਬਦੇਹ ਸ਼ਹੀਦ ਸਿੰਘ ਆ। ਸ਼ਹੀਦ ਸਿੰਘਾਂ ਦੇ ਪ੍ਰਤੀ ਜਿਹੜੀ ਉਹਦੀ ਸ਼ਰਧਾ ਸੀ ਨਾ, ਜਿਹੜੀ ਉਹਦੀ ਸੋਚਣੀ ਸੀ, ਕਿਉਂਕਿ ਇੰਟੈਲੈਕਚੁਅਲ ਬੰਦਾ ਸੀਗਾ, ਪੜ੍ਹਿਆ ਲਿਖਿਆ ਸੀਗਾ, ਗਿਆਨ ਦੁਨਿਆਵੀ ਦੁਨਿਆਵੀ ਗਿਆਨ ਦੇ ਨਾਲ ਨਾਲ ਧਾਰਮਿਕ ਗਿਆਨ ਉਹਦੇ ਅੰਦਰ ਉਤਰ ਰਿਹਾ ਸੀਗਾ। ਪੜ੍ਹਿਆ ਇੱਕ ਵੱਖਰਾ ਵਿਸ਼ਾ, ਪੜ੍ਹਦਾ ਸੀ ਉਹ ਬਹੁਤ। ਮੈਂ ਦੇਖਿਆ ਉਹਨੂੰ ਹਰ ਸਮੇਂ ਉਹਦੇ ਹੱਥ ਕਿਤਾਬ ਹੁੰਦੀ ਸੀਗੀ, ਜਦੋਂ ਵੀ ਉਹਨੂੰ ਸਮਾਂ ਮਿਲਦਾ ਸੀ ਕਿਤਾਬ ਪੜ੍ਹਦਾ ਸੀ, ਧਾਰਮਿਕ ਅਹ, ਇਤਿਹਾਸ ਬਾਰੇ ਪੜ੍ਹਦਾ ਸੀ, ਪੰਥ ਬਾਰੇ ਪੜ੍ਹਦਾ ਸੀ, ਬਹੁਤ ਕੁਝ ਪੜ੍ਹਦਾ ਸੀ ਉਹ। ਸਮਾਂ ਜਦੋਂ ਵੀ ਕੋਲ ਹੁੰਦਾ ਸੀ, ਬਹੁਤ ਕੁਝ ਪੜ੍ਹਦਾ ਸੀ ਉਹ। ਰੂਪੋਸ਼ੀ ਦੇ ਟਾਈਮ ਦੇ ਉੱਤੇ ਬਹੁਤ ਕੁਝ ਪੜ੍ਹਿਆ ਉਹਨੇ, ਜਦੋਂ ਰੂਪੋਸ਼ ਸੀਗਾ। ਚਲੋ, ਉਹ ਮੈਨੂੰ ਕਹਿੰਦਾ ਵੀ ਅਹ, ਬਾਈ ਜੀ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਯਾਰ ਤੁਸੀਂ ਵੀ ਕਿੰਨੇ ਚਿਰ ਦੇ ਵਿਚਰ ਰਹੇ ਹੋ, ਕਹਿੰਦਾ ਤੁਹਾਡਾ ਵੀ ਵਿਰੋਧ ਹੁੰਦਾ ਹੋਊਗਾ, ਤੁਹਾਡੀ ਵੀ ਪਿੱਠ ਪਿੱਛੇ ਲੋਕ ਬਹੁਤ, ਮੈਂ ਕਿਹਾ ਬਹੁਤ ਕੁਝ ਹੋਇਆ, ਬਹੁਤ ਕੁਝ ਕਰਦੇ ਨੇ, ਆਪਣੇ ਕਰਦੇ ਨੇ। ਪਰ ਕਹਿੰਦਾ ਮੈਂ ਮੈਨੂੰ ਇਹ ਚਾਹੁੰਦਾ ਸੀਗਾ ਵੀ ਯਾਰ ਇੱਕ ਨੌਜਵਾਨ ਆਇਆ, ਆਪਣਾ ਜੀਵਨ ਛੱਡ ਕੇ, ਆਪਣੀ ਲਾਈਫ ਸਟਾਈਲ ਛੱਡ ਕੇ, ਆਪਣਾ ਸਾਰਾ ਕੁਝ ਮਿੱਟੀ ਕਰਤਾ, ਪੰਜਾਬ ਦੇ ਲਈ ਖੜ ਗਿਆ। ਅਸੀਂ ਉਹਦੇ ਨਾਲ ਖੜਨ ਦੀ ਬਜਾਏ, ਉਹਦੀ ਬਾਂਹ ਬਣਨ ਦੀ ਬਜਾਏ, ਉਹਦੇ ਨਾਲ ਮੋਢਾ ਜੋੜਨ ਦੀ ਬਜਾਏ ਲੱਤਾਂ ਖਿੱਚ ਰਹੇ ਹਾਂ। ਉਹਨੂੰ ਸੁੱਟਣਾ ਚਾਹੁੰਦੇ ਹਾਂ ਵੀ ਯਾਰ ਇਹ ਡਿੱਗ ਪਏ ਕਿਸੇ ਤਰੀਕੇ ਨਾਲ ਤੇ ਅਸੀਂ ਇਹਨੂੰ ਇਹ- ਇਹਦਾ ਕਿਰਦਾਰ ਕੁਸ਼ੀ ਕਰ ਦਈਏ ਤੇ ਇਹਨੂੰ ਸੁੱਟ ਕੇ ਤੇ ਬੜਾ ਕੁਝ ਕੀਤਾ ਗਿਆ ਦੀਪ ਨਾਲ, ਮੈਂ ਦੇਖਿਆ। ਪਰ ਹੈਰਾਨਗੀ ਇਹ ਹੁੰਦੀ ਹੈ ਵੀ ਜਿਹੜੇ ਬੰਦੇ ਉਸ ਸਮੇਂ ਦੀਪ ਦੇ ਕਿਰਦਾਰ ਕੁਸ਼ੀ ਕਰਨ 'ਚ ਰੁੱਝੇ ਸੀ, ਜਿਹੜੇ ਬੰਦੇ ਉਸ ਸਮੇਂ ਦੀਪ ਨੂੰ ਮੰਦਾ ਚੰਗਾ ਬੋਲਦੇ ਸੀ, ਦੀਪ ਦੇ ਪ੍ਰਤੀ ਉਹਨਾਂ ਦੀ ਸੋਚ ਇੰਨੀ ਨੈਗੇਟਿਵ ਤੇ ਛੋਟੀ ਸੀ, ਅੱਜ ਉਹ ਬੰਦੇ ਦੀਪ ਦੇ ਸੋਹਲੇ ਗਾਉਂਦੇ ਫਿਰਦੇ ਆ।
ਅੱਜ ਉਹ ਬੰਦੇ ਦੀਪ ਨੂੰ ਦੀਪ ਬਾਈ ਦੀਪ ਬਾਈ ਕਰਦੇ ਫਿਰਦੇ ਆ, ਦੀਪ ਸਿੱਧੂ ਏਦਾਂ ਸੀ। ਨਹੀਂ, ਗੁਰੂ ਦੇਖਦਾ ਜੇ, ਗੁਰੂ ਬੜਾ ਬੇਅੰਤ ਆ। ਮੈਂ ਇਹ ਗੱਲ ਦਾ ਮੈਨੂੰ ਭਰੋਸਾ ਵੀ ਜਿਹੜੇ ਬੰਦੇ ਅੱਜ ਦੀਪ ਦੇ ਨਾਂ ਦੇ ਦੁਕਾਨਦਾਰੀਆਂ ਚਲਾ ਰਹੇ ਨੇ, ਮਹਾਰਾਜ ਬੜੇ ਬੇਅੰਤ ਨੇ, ਮਹਾਰਾਜ ਜ਼ਰੂਰ ਇਹ ਫੈਸਲਾ ਕਰਨਗੇ ਵੀ ਜੋ ਤੁਸੀਂ ਦੀਪ ਨਾਲ ਕੀਤਾ, ਉਹਦੀ ਰੂਹ ਜਿਹੜੀ ਆ ਅੱਜ ਵੀ ਮੈਨੂੰ ਲੱਗਦਾ ਵੀ ਸ਼ਾਂਤ ਨਹੀਂ ਹੋਣੀ। ਅੱਜ ਵੀ ਉਹਦੀ ਰੂਹ ਜਿਹੜੀ ਆ ਉਹ ਤੜਫਦੀ ਹੋਣੀ ਆ ਵੀ ਮੈਂ ਪੰਜਾਬ ਲਈ, ਪੰਥ ਲਈ ਆਪਣੀ ਜਾਨ ਦੇ ਦਿੱਤੀ ਤੇ ਪਰ ਮੇਰੇ ਨਾਲ ਮੇਰੇ ਬੰਦਿਆਂ ਨੇ, ਆਪਣਿਆਂ ਨੇ ਕੀ ਕੀਤਾ। ਰੋਇਆ ਉਹ, ਤੁਸੀਂ ਵੀਡੀਓ ਦੇਖੀ ਹੋਣੀ ਨੈਟ ਦੇ ਉੱਤੇ, ਉਹ ਸੱਚਾ ਰੋਇਆ ਸੀਗਾ, ਕਿਉਂਕਿ ਜੋ ਸੀ ਉਹ ਸੀਗਾ ਉਹ। ਮੈਨੂੰ ਤਾਂ ਇਹ ਦੁੱਖ ਲੱਗਦਾ, ਹੱਸਦਾ ਤਾਂ ਮੈਂ ਇਸ ਕਰਕੇ ਆ ਵੀ ਮੈਂ ਦੇਖਦਾ ਕਿੱਦਾਂ ਦੇ ਬੰਦੇ ਨੇ, ਦੋਗਲੇ ਚਿਹਰੇ ਨੇ, ਦੋਗਲੇ ਕਿਰਦਾਰ ਨੇ ਬੰਦਿਆਂ ਦੇ। ਇਹਨਾਂ ਉਹਨਾਂ ਬੰਦਿਆਂ ਨੂੰ ਪਤਾ ਲੱਗ ਨਾ ਵੈਸੇ ਜਿਹਨਾਂ ਦੀ ਮੈਂ ਗੱਲ ਕਰ ਰਿਹਾ, ਮੈਨੂੰ ਕਿਸੇ ਦਾ ਨਾਂ ਲੈਣ ਦੀ ਲੋੜ ਨਹੀਂ, ਕਿਉਂਕਿ ਬਹੁਤ ਵੱਡਾ ਇੱਕ ਉਹ ਗਿਣਤੀ ਉਹਨਾਂ ਬੰਦਿਆਂ ਦੀ, ਕੋਈ ਇੱਕ ਦੋ ਚਾਰ ਬੰਦੇ ਨਹੀਂ ਹੈਗੇ, ਬਹੁਤ ਵੱਡਾ ਇੱਕ ਕਾਫਲਾ ਉਹਨਾਂ ਬੰਦਿਆਂ ਦਾ। ਪਰ ਅੱਜ ਉਹ ਬਾਈ ਬਾਈ ਕਰਦੇ ਫਿਰਦੇ ਨੇ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਗੱਲ ਦੱਸਦਾ, ਜਦੋਂ ਦੀਪ ਦਾ ਜਿੱਥੇ ਭੋਗ ਪਿਆ ਫਤਿਹਗੜ੍ਹ ਸਾਹਿਬ, ਉਦੋਂ ਇੱਕ ਜਿਉਂਦਿਆਂ ਦੀਪ ਨੇ ਉੱਥੇ ਕਾਨਫਰੰਸ ਰੱਖੀ ਸੀ, ਦੀਪ ਵੀ ਮਤਲਬ ਉੱਥੇ ਇਕੱਠੇ ਹੋਣਾ ਸੀ ਪੰਥ ਪੰਜਾਬ ਵਾਸਤੇ ਗੱਲ ਕਰਨ ਵਾਸਤੇ ਮਸਲਿਆਂ ਤੇ। ਤੁਸੀਂ ਯਕੀਨ ਕਰਿਓ ਤਿੰਨ ਸੌ ਤੋਂ ਵੱਧ ਬੰਦਾ ਨਹੀਂ ਸੀ ਉੱਥੇ ਆਇਆ, ਮੇਬੀ ਸ਼ਾਇਦ ਤਿੰਨ ਸੌ ਬੰਦਾ ਸੀਗਾ। ਉਹ ਵੀ ਉਹ ਸੀ ਜਿਹੜੇ ਦੀਪ ਨੂੰ ਚਾਹਣ ਵਾਲੇ ਸੀ, ਖੜਨ ਵਾਲੇ ਸੀ, ਬਾਹਾਂ ਸੀ ਜਿਹੜੀਆਂ ਦੀਪ ਦੀਆਂ, ਸਿਰਫ ਉਹ ਆਏ। ਤੇ ਜਿੱਦਣ ਦੀਪ ਦਾ ਭੋਗ ਸੀਗਾ, ਜਦੋਂ ਚੱਲ ਗਿਆ ਦੁਨੀਆ ਤੋਂ, ਤੇ ਉੱਥੇ ਤਿਲ ਸੁੱਟਣ ਨੂੰ ਥਾਂ ਨਹੀਂ ਸੀ ਹੈਗੀ। ਆਪਾਂ ਦੇਖਿਆ ਹੀ ਹੈ ਨਾ, ਸਾਰਾ ਵਰਤਾਰਾ ਦੇਖਿਆ ਸੀ। ਚਲੋ ਪਰਿਵਾਰ ਨੇ ਨਾਲ ਸਤਿਕਾਰ ਦਿੱਤਾ, ਮੈਨੇਜਮੈਂਟ ਸਾਰੀ ਵੇਖੀ, ਸਾਰਾ ਦੇ ਪੈਰਾ ਨਾਲ ਕਰਨ ਰਹੇ ਸੀ। ਤੇ ਦੇਖਿਆ ਆਪਾਂ ਉੱਥੇ ਕਿੱਦਾਂ ਉੱਥੇ ਤਿਲ ਸੁੱਟਣ ਨੂੰ ਥਾਂ ਨਹੀਂ ਸੀ ਹੈਗੀ। ਜਿਵੇਂ ਜੋੜ ਮੇਲੇ ਤੇ ਸੰਗਤ ਇਕੱਠੀ ਹੁੰਦੀ ਹੁੰਦੀ, ਏਦਾਂ ਸੰਗਤ ਇਕੱਠੀ ਹੋਈ। ਪਰ ਕੀ ਫਾਇਦਾ, ਫਾਇਦਾ ਕੀ? ਸੇਮ ਵਰਤਾਰਾ ਅੰਮ੍ਰਿਤ ਨਾਲ ਵਰਤਿਆ ਤੇ ਵਰਤ ਰਿਹਾ। ਅਸੀਂ ਪਤਾ ਕੀ ਕੀ ਕਦ ਕੀ ਕਰਨਾ ਜਦੋਂ ਅੰਮ੍ਰਿਤ ਚਲਾ ਜਾਊਗਾ ਨਾ ਦੁਨੀਆ ਤੋਂ, ਯਾਦ ਰੱਖਿਓ, ਆਪ ਅੱਜ ਜਿਹੜੇ ਲੋਕ ਅੰਮ੍ਰਿਤ ਦੇ ਪਿੱਛੇ ਨਹੀਂ ਨਾ ਖੜਦੇ, ਜਿਹੜੇ ਨਹੀਂ ਖੜੇ, ਉਹਨਾਂ ਨੇ ਅੰਮ੍ਰਿਤ ਦੇ ਮੁੜ ਕੇ ਜੈਕਾਰੇ ਛੱਡਣੇ ਨੇ। ਇਹ ਸਾਡੇ ਨਾਲ ਹੁੰਦਾ ਹੋ ਰਿਹਾ, ਪਤਾ ਕਿਉਂ? ਕਿਉਂਕਿ ਸਾਡੇ ਕਿਰਦਾਰ ਦੋਹਰੇ ਨੇ, ਦੋਗਲੇ ਆ ਅਸੀਂ, ਦੋਗਲੇ, ਦੋ ਮੂੰਹੇ ਸੱਪ ਨਹੀਂ ਹੁੰਦੇ ਜਿਹੜੇ, ਉਹ ਆ ਆਪਾਂ ਸਾਰੇ ਹੀ, ਮੈਂ ਵੀ ਵਿੱਚ ਹੀ ਆ। ਮੈਂ ਉਹਨਾਂ ਦੀ ਗੱਲ ਕਰਦਾ ਜਿਹੜੇ ਅੱਜ ਕੁਝ ਹੋਰ ਨੇ ਤੇ ਕੱਲ੍ਹ ਕੁਝ ਹੋਰ ਹੋਣਗੇ। ਮੈਂ ਇਹ ਦੀਪ ਦੇ ਕਿਰਦਾਰ ਤੋਂ ਦੇਖਿਆ, ਪਹਿਲਾਂ ਵੀ ਦੇਖਿਆ ਬਹੁਤ ਕੁਝ, ਜਿੰਨੀ ਕੁ ਮੇਰੀ ਉਮਰ ਆ ਉਸ ਸਮੇਂ 'ਚ ਬਹੁਤ, ਪਰ ਜਿਹੜਾ ਪ੍ਰੈਕਟੀਕਲੀ ਚੀਜ਼ ਦੇਖੀ ਵੀ ਇੱਕ ਨੌਜਵਾਨ ਆਉਂਦਾ ਜਿਹੜਾ ਇੱਕ ਦੁਨਿਆਵੀ ਸਿਸਟਮ ਦੇ ਵਿੱਚ ਗਲਤਾਨ ਸੀ, ਉਸ ਉਸ ਐਸ਼ੋ ਆਰਾਮ ਦੇ ਵਿੱਚ ਸੀਗਾ, ਉਹਦੀ ਲਾਈਨ ਹੋਰ ਸੀਗੀ, ਪਰ ਇੱਕਦਮ ਉਹ ਪ੍ਰਗਟ ਹੁੰਦਾ, ਪ੍ਰਗਟ ਹੋ ਕੇ ਤੇ ਉਹ ਆਪਣਾ ਰੋਲ ਨਿਭਾਉਂਦਾ ਬਹੁਤ ਵਧੀਆ। ਮੈਂ ਉਹ ਨੌਜਵਾਨਾਂ ਨੂੰ ਮਿਲਿਆ ਜਿਹੜੇ ਨੌਜਵਾਨ ਕਦੀ ਦੀਪ ਨੂੰ ਮਿਲੇ ਹੀ ਨਹੀਂ।
ਮਿਲੇ ਛੱਡੋ, ਦੀਪ ਨੂੰ ਵੇਖਿਆ ਨਹੀਂ ਲਾਈਵ ਕਦੀ ਇਹਨਾਂ ਨੇ। ਆ ਫਿਲਮਾਂ ਫੁਲਮਾਂ 'ਚ ਫੋਟੋਆਂ 'ਚ ਦੀਪ ਨੂੰ ਵੇਖਿਆ, ਲਾਈਵ ਨਹੀਂ ਕਦੀ ਵੇਖਿਆ ਦੀਪ ਨੂੰ। ਤੇ ਮੈਂ ਉਹ ਨੌਜਵਾਨ ਧਾਹਾਂ ਮਾਰ ਕੇ ਰੋਂਦੇ ਵੇਖੇ ਨੇ ਦੀਪ ਦੇ ਜਾਣ ਤੋਂ ਬਾਅਦ। ਉਹਨਾਂ ਨੂੰ ਜਾਣ ਤੋਂ ਬਾਅਦ ਪਤਾ ਲੱਗਾ ਦੀਪ ਦਾ ਕਿਰਦਾਰ ਕੀ ਸੀ। ਕਦਰ ਹੋਈ ਦੀਪ ਦੇ ਜਾਣ ਤੋਂ ਬਾਅਦ ਲੋਕਾਂ ਦੇ ਮਨਾਂ 'ਚ ਉਹਦੇ ਪ੍ਰਤੀ, ਜੋ ਸੰਸਕਾਰ ਤੇ ਅਸੀਂ ਵੇਖਿਆ, ਜੋ ਭੋਗ ਤੇ ਵੇਖਿਆ, ਉਹਦੇ ਜਾਣ ਤੋਂ ਬਾਅਦ ਲੋਕਾਂ ਨੂੰ ਪਤਾ ਲੱਗਾ ਵੀ ਦੀਪ ਦੀਪ ਸੀ ਕੁਛ, ਮਹਾਰਾਜ ਨੇ ਭੇਜਿਆ ਸੀ ਉਹਨੂੰ, ਅਸੀਂ ਸਾਂਭਿਆ ਨਹੀਂ। ਸਾਡੀ ਸਭ ਤੋਂ ਵੱਡੀ ਘਾਟ ਆ ਕਿ ਜਦੋਂ ਕੋਈ ਵੀ ਆਉਂਦਾ, ਪੰਥ ਪੰਜਾਬ ਦੀ ਗੱਲ ਕਰਦਾ, ਉਹਦੀ ਅਸੀਂ ਕਿਰਦਾਰ ਕੁਸ਼ੀ ਕਰਨੀ ਸ਼ੁਰੂ ਕਰ ਦਿੰਦੇ ਹਾਂ। ਅਸੀਂ ਉਹਨੂੰ ਨੀਵਾਂ ਕਰਨਾ ਵਿਖਾਉਣਾ ਸ਼ੁਰੂ ਦਿੰਦੇ ਹਾਂ। ਜਾਂ ਜੇ ਉਹਦੀਆਂ ਕੋਈ ਪਿਛਲੀਆਂ ਗਲਤੀਆਂ ਹੋਈਆਂ ਵੀ ਹੋਣਗੀਆਂ, ਉਹਦਾ ਪਹਿਲਾ ਜੀਵਨ ਹੋਊਗਾ ਵੀ, ਤੇ ਅਸੀਂ ਉਹਨੂੰ ਜੀਵਨ ਨੂੰ ਉੱਥੇ ਬੰਦ ਕਰਕੇ ਨਵਾਂ ਚੈਪਟਰ ਜਿਹੜਾ ਉਹਨੇ ਸ਼ੁਰੂ ਕੀਤਾ ਉਹਦੇ ਨਾਲ ਕਿਉਂ ਨਹੀਂ ਤੁਰਦੇ? ਪਰ ਨਹੀਂ ਤੁਰਨਾ ਅਸੀਂ, ਕਿਉਂਕਿ ਅਸੀਂ ਚਾਹੁੰਦੇ ਹੀ ਨਹੀਂ ਪੰਥ ਦੀ ਚੜ੍ਹਦੀ ਕਲਾ, ਅਸੀਂ ਚਾਹੁੰਦੇ ਹੀ ਨਹੀਂ ਪੰਜਾਬ ਦੀ ਚੜ੍ਹਦੀ ਕਲਾ। ਅਸੀਂ ਤਾਂ ਬੈਠੇ ਹਾਂ ਦੁਕਾਨਾਂ ਪਾ ਕੇ। ਇਹ ਮੇਰੀਆਂ ਗੱਲਾਂ ਪਤਾ ਕਿੱਦਾਂ ਦੀਆਂ ਨੇ? ਇਹ ਗੱਲਾਂ ਮੇਰੀਆਂ ਇੱਦਾਂ ਦੀਆਂ ਨੇ ਕਿ ਕਿਉਂਕਿ ਮੈਂ ਜੋ ਕੁਛ ਹੁਣ ਤੱਕ ਵੇਖਿਆ ਤੇ ਵਾਚਿਆ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ, ਮੈਂ ਮੈਂ ਪਿੱਛੇ ਹਟ ਗਿਆ। ਪਿੱਛੇ ਹਟ ਗਿਆ ਦਾ ਭਾਵ ਕਿ ਮੈਂ ਮੇਰਾ ਮਨ ਨਹੀਂ ਕਰਦਾ ਵੀ ਮੈਂ ਇਸ ਇਹਨਾਂ ਕਾਫਲੇ ਦੇ ਵਿੱਚ ਸ਼ਾਮਲ ਹੋਵਾਂ। ਮੈਨੂੰ ਇਹ ਕਾਫਲੇ ਐਂ ਲੱਗਦੇ ਨੇ ਵੀ ਜਿੱਦਾਂ ਇਹ ਸਿਰਫ ਤੇ ਸਿਰਫ ਵਰਤਿਆ ਜਾ ਰਿਹਾ ਉਹਨਾਂ ਦੇ ਨਾਵਾਂ ਨੂੰ, ਉਹਨਾਂ ਨੂੰ, ਉਹਨਾਂ ਦੇ ਉਹਨਾਂ ਦੀ ਮੌਤ ਨੂੰ, ਉਹਨਾਂ ਦੀ ਮੜ੍ਹੀ ਦੇ ਉੱਤੇ, ਮੈਂ ਤੇ ਐਂ ਕਹਿੰਦਾ ਨਾ ਵੀ ਮੜ੍ਹੀ ਦੇ ਉੱਤੇ ਧੰਦੇ ਕੀਤੇ ਜਾ ਰਹੇ ਨੇ। ਇਹ ਬੜਾ ਕੌੜਾ ਸੱਚ ਆ। ਤੇ ਇਹ ਵੇਖਿਆ ਕੋਈ ਚਾਹਵੇ ਨਾ ਇਹਦੇ ਪ੍ਰਤੀ ਮੇਰੇ ਨਾਲ ਗੱਲ ਕਰਨੀ ਤੇ ਬਹਿ ਜੇ, ਜਿਹੜਾ ਵੀ ਚਾਹਵੇ, ਮੇਰੇ ਖੁੱਲ੍ਹਾ ਚੈਲੰਜ ਆ, ਕੋਈ ਵੀ ਆ ਕੇ ਬਹਿ ਜੇ, ਜਿਹੜੀਆਂ ਗੱਲਾਂ ਮੈਂ ਕਰ ਰਿਹਾ ਤੇ ਮੈਂ ਉਹ ਸਾਬਤ ਕਰੂੰਗਾ ਵੀ ਹਾਂ, ਜਿਹੜੀਆਂ ਗੱਲਾਂ ਮੈਂ ਕਰ ਰਿਹਾ ਸੱਚੀਆਂ ਨੇ, ਕਿਉਂਕਿ ਮੈਂ ਅੱਖੀਂ ਵੇਖਿਆ। ਮੇਰਾ ਦੀਪ ਨਾਲ ਕੋਈ ਰਿਸ਼ਤਾ ਥੋੜ੍ਹੀ ਸੀਗਾ। ਮੈਂ ਉਹ ਇੱਕ ਨੌਜਵਾਨ ਸੀ, ਮੋਨਾ ਸੀਗਾ, ਫਿਲਮਾਂ ਬਣਾਉਂਦਾ ਸੀਗਾ, ਹਨਾ, ਗਾਣੇ ਗਾਉਂਦਾ ਸੀਗਾ, ਉਹਦਾ ਕਿਰਦਾਰ। ਪਰ ਜਦੋਂ ਦੀਪ ਨੂੰ ਮੈਂ ਮਿਲਿਆ, ਮੇਰੇ ਨਾਲ ਇੱਕ ਨੌਜਵਾਨ ਹੈ harjot singh, ਤੁਸੀਂ ਆਮ ਵੇਖਿਆ ਹੋਊਗਾ, ਮੇਰੇ ਨਾਲ ਸੇਵਾ ਕਰਦਾ, ਲੰਮਾ ਜਿਹਾ ਨੌਜਵਾਨ ਹੈ, ਇਹ ਮੇਰੇ ਨਾਲ ਹੀ ਬੈਠਾ। ਇਹ ਕਦੇ ਨਹੀਂ ਦੀਪ ਨੂੰ ਮਿਲਿਆ। ਜਦੋਂ ਮਾਰਚ ਕੱਢਿਆ ਸੀਗਾ ਨਾ, ਜਦੋਂ ਗਵਰਨਰ ਨੂੰ ਚਿੱਠੀ ਦੇਣੀ ਸੀ, ਤੇ ਇਹ ਮੈਨੂੰ ਕਹਿੰਦਾ ਕਹਿੰਦਾ ਮੈਂ ਵੀਰ ਜੀ, ਭਾਈ ਸਾਹਿਬ, ਮੈਂ ਦੀਪ ਨੂੰ ਮਿਲਣਾ ਚਾਹੁੰਦਾ। ਦੀਪ ਖੜਿਆ ਸੀ ਸਾਈਡ ਦੇ ਉੱਤੇ, ਸੰਗਤ ਮਿਲ ਰਹੀ, ਫੋਟੋਆਂ ਖਿਚਾ ਰਹੀਆਂ, ਜਿੱਦਾਂ ਦਾ ਕਿਰਦਾਰ ਸੀ ਉਹਦਾ, ਹਰ ਇੱਕ ਨੂੰ ਮੱਥਾ ਮਤਲਬ ਮਿਲਦਾ ਸੀ ਪ੍ਰੇਮ ਨਾਲ। ਉਹ ਨੌਜਵਾਨ ਜਿਹੜਾ ਸੀ harjot singh ਸਾਡਾ, ਉਹ ਜਾ ਕੇ ਮੈਂ ਕਿਹਾ ਯਾਰ ਉਹ ਸਾਹਮਣੇ ਖੜਾ, ਕਹਿੰਦਾ ਇੱਦਾਂ ਮਿਲ ਲੂ। ਮੈਂ ਕਿਹਾ ਜਾ ਤੈਨੂੰ ਵੇਖੀ, ਬਾਣਾ ਪਾਉਂਦਾ ਨੌਜਵਾਨ, ਬਾਣਾ ਪਾਉਂਦਾ ਆਪਣਾ, ਬਹੁਤ ਸੋਹਣਾ ਲੱਗਦਾ, ਬਹੁਤ ਜਵਾਨ ਹੈ ਨਾ, ਬੜਾ ਟੌਰ। ਜਦੋਂ ਇਹ ਮਿਲਿਆ, ਇਹ ਇਹ ਮਹਿਸੂਸ ਇਹ ਮਿਲ ਕੇ ਆ ਕੇ ਤੇ ਐ ਐ ਮਹਿਸੂਸ ਉਹਨੇ ਕੀਤਾ ਵੀ ਜਿੱਦਾਂ ਪਤਾ ਨਹੀਂ ਕੀ ਪ੍ਰਾਪਤ ਕਰ ਲਿਆ ਉਹਨੇ। ਉਹ ਉਹਦਾ ਮੈਂ ਦੇਖਿਆ ਉਹਦਾ ਰੰਗ, ਉਹਦਾ ਚਿਹਰਾ, ਉਹ ਉਹਦੇ ਹਾਵ ਭਾਵ ਬਦਲ ਗਏ ਮੁੰਡੇ ਦੇ।
ਜਿਹੜਾ ਸਿੰਘ ਮਿਲ ਕੇ ਆਇਆ ਨਾ harjot singh ਦੀਪ ਨੂੰ, ਉਹਦੇ ਉਹ ਕੁਝ ਸੈਕਿੰਡ ਵਾਸਤੇ ਮਿਲਿਆ, ਕੁਝ ਸੈਕਿੰਡ ਵਾਸਤੇ ਵੀ ਇੱਦਾਂ ਮਿਲਿਆ ਵੀ ਐਂ ਮਿਲਿਆ, ਜਾਂ ਜੱਫੀ ਪਾਈ ਸੀ ਯਾਰ।
ਹਾਂ, ਬਾਣੇ ਨੂੰ ਉਹਨੇ ਬੜਾ ਸਤਿਕਾਰ ਦਿੱਤਾ ਸੀ ਬਹੁਤ ਜ਼ਿਆਦਾ।
ਉਹਨੂੰ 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 ਦੀਪ ਨੇ ਇਹਨੂੰ ਕਿਹਾ ਵੀ ਮਤਲਬ ਬਾਈ ਬਹੁਤ ਸੋਹਣੇ ਲੱਗ ਰਹੇ ਹੋ।
ਕਹਿ ਕਹਿੰਦਾ ਤਿੰਨ ਤੁਹਾਨੂੰ ਨਹੀਂ ਮਿਲਾਂਗੇ ਤੇ ਹੋਰ ਕਿਹਨੂੰ ਮਿਲਣਾ।
ਦੱਸੋ, ਇਹ ਸੀ ਦੀਪ। ਹੁਣ ਉਹ ਨੌਜਵਾਨ ਜਿਹੜਾ ਮਿਲਿਆ ਅੱਜ, ਉਹ ਜਿਉਂਦਾ ਹਨਾ ਵਿਚਰ ਰਿਹਾ ਦੁਨੀਆ ਤੇ, ਪਰ ਉਹ ਉਸ ਸੈਕਿੰਡ ਨੂੰ, ਉਸ ਸਮੇਂ ਨੂੰ ਨਹੀਂ ਭੁੱਲਦਾ। ਉਹਨੂੰ ਜਦੋਂ ਯਾਦ ਆਉਂਦਾ ਨਾ, ਮੈਨੂੰ ਜਦੋਂ ਮੈਂ ਜਦੋਂ ਦੀਪ ਯਾਦ ਕਰਦਾ, ਮੈਨੂੰ ਉਦੋਂ ਦੀਪ ਯਾਦ ਆਉਂਦਾ ਜਦੋਂ ਮੈਂ ਦੀਪ ਨੂੰ ਪਹਿਲੇ ਵਾਰੀ ਮਿਲਿਆ ਸੀ। ਮੈਂ ਮੇਰੇ ਸਾਹਮਣੇ ਸੋਫੇ ਤੇ, ਮੈਂ ਵੀਡੀਓ ਵੀ ਪਾਈ ਪਹਿਲਾਂ, ਮੈਂ ਫੋਟੋ ਪਾਈ ਥੱਲੇ ਪਾ ਦੂੰ, ਉਹ ਸੋਫੇ ਤੇ ਬੈਠਾ ਸੀ, ਮੈਂ ਸਾਹਮਣੇ ਸੀ, ਮੈਨੂੰ ਮਿਲਿਆ ਜਦੋਂ ਜੱਫੀ ਪਾ ਕੇ ਬਾਅਦ 'ਚ ਗੁਰਲਾਲ ਸਿੰਘ ਮੇਰੇ ਨਾਲ ਸੀਗੇ, ਸਰਪੰਚ ਸੀਗਾ, ਹੋਰ ਬੰਦੇ ਸੀਗੇ, ਚਲੋ ਉਹਨਾਂ ਨੇ ਮਿਲਾਇਆ ਭਰਾਵਾਂ ਨੇ ਮੈਨੂੰ। ਉਹ ਕਿਰਦਾਰ, ਉਹ ਔਰਾ ਮਹਾਰਾਜ ਨੇ ਪ੍ਰਗਟ ਕੀਤਾ ਸੀਗਾ ਤੇ ਉਹ ਆਪਣਾ ਕੰਮ ਕਰ ਗਿਆ। ਜਿਹੜਾ ਇੱਕ ਸਾਲ ਜਿੰਨੇ ਚਿਰ ਵੀ ਉਹਨੇ ਆਪਣਾ ਕੰਮ ਕੀਤਾ, ਉਹ ਕੰਮ ਕਰ ਗਿਆ ਤੇ ਜਿਹੜੀ ਚਿਣਗ ਉਹ ਲਾ ਗਿਆ, ਉਹ ਚਿਣਗ ਰਹਿੰਦੀ ਦੁਨੀਆ ਤੱਕ ਰਹੂਗੀ ਤੇ ਹੈਗੀ ਆ। ਐਵੇਂ ਨਹੀਂ ਫੋਟੋਆਂ ਗੱਡੀਆਂ ਮਗਰ ਲੱਗੀਆਂ, ਐਵੇਂ ਲੋਕਾਂ ਨੇ ਫੋਟੋਆਂ ਘਰਾਂ 'ਚ ਨਹੀਂ ਲਾਈਆਂ। ਫੋਟੋਆਂ ਲੱਗਦੀਆਂ ਹੁੰਦੀਆਂ ਨੇ ਉਹਨਾਂ ਦੀਆਂ ਜਿਨ੍ਹਾਂ ਦੇ ਕਿਰਦਾਰ ਹੁੰਦੇ ਨੇ। ਤੇ ਉਹ ਚਿੰਗਾਰੀ ਜਿਹੜੀ ਆ, ਉਸ ਚਿੰਗਾਰੀ ਨੂੰ ਅੱਗੇ ਆ ਕੇ ਅੰਮ੍ਰਿਤਪਾਲ ਨੇ ਵੱਡਾ ਕੀਤਾ, ਕਰ ਰਿਹਾ, ਕਰੂਗਾ ਵੀ। ਪਰ ਮੈਂ ਇਹ ਵੀ ਵੇਖਿਆ ਵੀ ਦੀਪ ਦੇ ਜਾਣ ਤੋਂ ਬਾਅਦ ਦੀਪ ਦੇ ਸੋਹਲੇ ਗਾਉਣ ਵਾਲੇ ਲੋਕ, ਦੀਪ ਦੇ ਵੱਲੋਂ ਬਣਾਈ ਗਈ ਇਹ ਪੂਰੇ ਸਟਰਕਚਰ ਨੂੰ ਸਮਝਣ ਤੇ ਸੰਭਾਲਣ ਦੀ ਜਗ੍ਹਾ ਦੇ ਉੱਤੇ ਜੇ ਕੋਈ ਆਇਆ ਤੇ ਉਹਦੀ ਕਦਾਰ ਕਰਨ ਲੱਗ ਪਏ। ਉਹੀ ਲੋਕ, ਲੋਕ ਉਹੀ ਨੇ ਜਿਹੜੇ ਦੀਪ ਨੂੰ ਅੱਜ ਰੱਬ ਰੱਬ ਬਣਾਈ ਬੈਠੇ ਨੇ, ਪਰ ਜਦੋਂ ਉਹਦੀ ਜਗ੍ਹਾ ਦੇ ਉੱਤੇ ਉਸ ਦੇ ਵੱਲੋਂ ਬਣਾਇਆ ਗਿਆ ਸਟਰਕਚਰ ਨੂੰ ਸੰਭਾਲ ਕੇ ਅੱਗੇ ਲੈਣ ਵਾਲਾ ਇੱਕ ਬੰਦਾ ਆਇਆ ਤੇ ਫੜ ਕੇ ਉਹਦੀ ਕਦਾਰ ਸ਼ੁਰੂ ਕਰਤੀ। ਠੀਕ ਹੈ, ਅੱਜ ਉਹ ਡਿਬਰੂਗੜ੍ਹ ਜੇਲ੍ਹ 'ਚ ਬੈਠਾ, ਸੁੱਟਿਆ ਉਹਨੂੰ ਬੰਦ ਕਰਕੇ ਉੱਥੇ, ਉਹਨੂੰ ਬਾਹਰ ਨਹੀਂ ਕੱਢਦੇ, ਤੇ ਉਹ ਕਿਰਦਾਰ ਵਾਲੇ ਲੋਕ ਅੱਜ ਉਹਨੂੰ ਮਾੜਾ ਕਹੀ ਜਾਂਦੇ। ਆਹ ਸਾਡਾ ਜਿਹੜਾ ਦੋਗਲਾ ਕਿਰਦਾਰ ਆ, ਇਹ ਸਾਡਾ ਬੇੜਾ ਗਰਕ ਕਰ ਰਿਹਾ। ਜੇ ਅੱਜ ਅਸੀਂ ਖੁਆਰ ਹੋ ਰਹੇ ਹਾਂ ਨਾ, ਜੇ ਸਾਨੂੰ ਅੱਜ ਕੁੱਟ ਪੈ ਰਹੀ ਆ, ਇਹਦੇ ਕਾਰਨ ਇਹ ਨੇ। ਇਹ ਮੇਰੀਆਂ ਜਿਹੜੀਆਂ ਗੱਲਾਂ ਨੇ ਨਾ, ਇਹ ਬਹੁਤ ਮਾੜੀਆਂ ਨੇ, ਸ਼ਾਇਦ ਬਹੁਤ ਕੌੜੀਆਂ ਨੇ ਗੱਲਾਂ, ਇਹ ਨਹੀਂ ਚੰਗੀਆਂ ਲੱਗਦੀਆਂ ਹੋਣੀਆਂ ਬਹੁਤੇ ਨੂੰ ਪਤਾ, ਪਰ ਇਹ ਸੱਚ ਹੈ ਤੇ ਸੱਚ ਹਮੇਸ਼ਾ ਰਹਿਣਾ। ਸੱਚ ਨੂੰ ਕਦੀ ਕੋਈ ਨਹੀਂ ਮਾਰ ਸਕਦਾ। ਬੰਦੇ ਨੂੰ ਕੋਈ ਮਾਰ ਦੂਗਾ, ਦੁਨੀਆ ਖਤਮ ਹੋ ਜਾਏ, ਸੱਚ ਨਹੀਂ ਖਤਮ ਹੋਣਾ। ਜਿਵੇਂ ਸਾਡਾ ਗੁਰੂ ਸਾਹਿਬ ਨੇ ਆਪਾਂ ਨੂੰ ਕਨਸੈਪਟ ਬਖਸ਼ਿਆ ਨਾ ਖਾਲਸੇ ਦਾ ਤੇ ਗੁਰਬਾਣੀ ਦਾ ਕਨਸੈਪਟ ਬਖਸ਼ਿਆ ਜਿਹੜਾ ਕਦੀ ਖਤਮ ਨਹੀਂ ਹੋਣਾ, ਦੁਨੀਆ ਰਹਿੰਦੀ ਦੁਨੀਆ ਤੱਕ ਰਹਿਣਾ। ਇਸੇ ਤਰ੍ਹਾਂ ਹੀ ਇਹ ਜਿਹੜਾ ਸੱਚ ਹੁੰਦਾ ਨਾ, ਇਹ ਸੱਚ ਕਦੀ ਨਹੀਂ ਖਤਮ ਹੋਣਾ। ਤੇ ਇਹ ਉਹ ਸੱਚ ਆ ਜਿਹੜਾ ਅਸੀਂ ਆਪਣੀ ਅੱਖੀਂ ਵੇਖਿਆ। ਸੋ ਬੇਨਤੀ ਆ, ਚਲੋ ਮਹਾਰਾਜ ਕਿਰਪਾ ਕਰੇ, ਦੀਪ ਸਾਡੇ ਵਿੱਚ ਨਹੀਂ ਰਿਹਾ, ਅੰਮ੍ਰਿਤ ਸਾਡਾ ਜਿਹੜਾ ਉਹ ਜੇਲ੍ਹ 'ਚ ਬੈਠਾ, ਪਰ ਜਿਹੜਾ ਕੰਮ ਉਹਨਾਂ ਨੇ ਕੀਤਾ, ਜਿਹੜਾ ਕਰ ਗਏ, ਇਹ ਸਾਡਾ ਫਰਜ਼ ਬਣਦਾ ਨੌਜਵਾਨਾਂ ਦਾ, ਖਾਸ ਕਰਕੇ ਤੁਹਾਡਾ, ਵੀ ਤੁਸੀਂ ਉਸ ਚਲਾਈ ਗਈ ਲਹਿਰ ਨੂੰ ਅੱਗੇ ਲੈ ਕੇ ਚੱਲੋ।
ਉਹਦੇ ਵੱਲੋਂ ਜਿਹੜੇ ਕੰਮ ਕੀਤੇ ਗਏ, ਜੋ ਉਹ ਬੇਨਤੀਆਂ ਕਰਦਾ ਸੀਗਾ, ਜੋ ਉਹ ਕਹਿੰਦਾ ਸੀ, ਹੁਣ ਇਹ ਫਰਜ਼ ਆਪਣਾ ਬਣਦਾ ਵੀ ਆਪਾਂ ਉਹਨੂੰ ਅੱਗੇ ਲੈ ਕੇ ਚੱਲੀਏ। ਜਿਵੇਂ ਵੀ, ਜਿੰਨਾ ਵੀ, ਜਿੱਦਾਂ ਵੀ ਕਰ ਸਕਦੇ ਹਾਂ, ਕਰੀਏ ਜ਼ਰੂਰ। ਘਰਾਂ 'ਚ ਨਾ ਬਹੀਏ, ਇਹ ਸਿਰਫ ਇਹ ਨਾ ਸੋਚੀਏ ਵੀ ਅਸੀਂ ਬੈਠੇ ਹਾਂ ਤੇ ਦੀਪ ਨੂੰ ਯਾਦ ਕਰਕੇ, ਉਹਦਾ ਕਿਰਦਾਰ ਕਿਰਦਾਰਾਂ ਦੀ ਗੱਲ ਕਰਕੇ, ਉਹਦੇ ਬਾਰੇ ਗੱਲ ਕਰਕੇ ਤੇ ਅਸੀਂ ਫਿਰ ਘਰ 'ਚ ਬਹਿ ਜਾਈਏ ਵੀ ਸਾਲ ਬਾਅਦ ਫਿਰ ਯਾਦ ਕਰਾਂਗੇ। ਨਹੀਂ, ਉਹਦੇ ਵੱਲੋਂ ਉਹ ਚਲਾਈ ਗਈ ਲਹਿਰ ਨੂੰ ਅੱਗੇ ਲਿਜਾਣ ਵਾਸਤੇ ਤੁਹਾਨੂੰ ਸਾਥ ਦੇਣਾ ਪਊਗਾ ਉਹਨਾਂ ਦਾ, ਜਿਹੜੇ ਦੀਪ ਦੀ ਸੋਚ ਨੂੰ ਅੱਗੇ ਲੈ ਕੇ ਚੱਲੇ ਨੇ। ਬਸ ਇੰਨੀਆਂ ਕੁ ਬੇਨਤੀਆਂ ਨੇ। ਬਾਕੀ ਸਿਆਣੇ ਹੋ, ਸਮਝਦਾਰ ਹੋ, ਤੁਹਾਡਾ ਸਾਰਿਆਂ ਦਾ ਸਮਾਂ ਕੀਮਤੀ ਹੈ, ਜਿੰਨਾ ਕੁ ਜੁੜੇ ਹੋ ਵੀ ਤੇ ਓਨਾ ਕੁ ਮੈਂ ਆਸ ਕਰਦਾ ਵੀ ਇਹ ਸੁਨੇਹਾ ਅੱਗੇ ਵੀ ਪਹੁੰਚਾਓਗੇ, ਤਾਂ ਕਿ ਆਪਾਂ ਰਲ ਮਿਲ ਕੇ ਗੁਰੂ ਗ੍ਰੰਥ, ਗੁਰੂ ਪੰਥ ਦੀ, ਪੰਜਾਬ ਦੀ ਚੜ੍ਹਦੀ ਕਲਾ ਦੇ ਵਾਸਤੇ ਤਤਪਰ ਹੋਈਏ, ਬਾਣੀ ਤੇ ਬਾਣੀ ਦੇ ਧਾਰਨੀ ਹੋਈਏ। ਜਿਹੜੇ ਨੌਜਵਾਨਾਂ ਨੇ ਤਾਂ ਕੇਸ ਨਹੀਂ ਰੱਖੇ, ਕੇਸ ਕਟਾਉਂਦੇ ਨੇ, ਉਹ ਕੇਸ ਰੱਖੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਅਰਦਾਸ ਕਰੋ ਕਿ ਮਹਾਰਾਜ ਤੁਹਾਨੂੰ ਬਾਣਾ ਵੀ ਬਖਸ਼ਣ ਤੇ ਨੀਲੇ ਬਾਣੇ ਦੇ ਧਾਰਨੀ ਹੋਈਏ। ਜਦੋਂ ਨੀਲੇ ਬਾਣੇ ਦੇ ਧਾਰਨੀ ਹੋਵਾਂਗੇ, ਫਿਰ ਖਾਲਸਾ ਦੀ ਗੱਲ ਬਣਨੀ ਹੈ, ਫਿਰ ਖਾਲਸਾ ਰਾਜ ਆਉਣਾ, ਫਿਰ ਘਰ ਬਣਨਾ, ਨਹੀਂ ਤੇ ਉਹ ਚਿਰ ਘਰ ਨਹੀਂ ਜੇ ਬਣਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।